ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਭਗਤ ਜਾਣਦਾ, ਉਧਰ ਭੌਰਾ ਜਾਣਦਾ, ਇੱਧਰ ਭਗਤ ਜਾਣਦਾ। ਭਗਤ ਦੇ ਮੁਖ ਵਿੱਚ ਵੀ ਰਸ ਏ ਨਾਮ ਦਾ ਤੇ ਭੌਰੇ ਦੇ ਮੁਖ ਵਿੱਚ ਵੀ ਰਸ ਏ। ਭੌਰੇ ਦਾ ਸਵਾਸ ਨਿਕਲਦਾ ਹੈ ਤੇ ਉਹਦੇ ਮੂੰਹ ਵਿੱਚ ਰਸ ਹੁੰਦਾ, ਰਸ ਲੈ ਰਿਹਾ ਹੁੰਦਾ ਹੈ, ਤੇ ਭਗਤ ਦਾ ਅਖੀਰਲਾ ਸਵਾਸ ਨਿਕਲਦਾ, ਉਹ ਵੀ ਰਸ ਲੈ ਰਿਹਾ ਹੁੰਦਾ ਹੈ ਨਾਮ ਦਾ। ਉਹ ਵੀ ਜੁੜਿਆ, ਉਹ ਵੀ ਜੁੜਿਆ, ਉਹਨੇ ਵੀ ਜੁੜੇ ਹੋਏ ਨੇ ਖੀਰਲਾ ਸਾਸ ਛੱਡਿਆ ਤੇ ਉਹਨੇ ਵੀ ਖੀਰਲਾ ਸਾਸ ਜੁੜੇ ਹੋਏ ਨੇ ਛੱਡਿਆ। ਪਰ ਫਰਕ ਇੱਥੇ ਪੈ ਗਿਆ, ਭੌਰਾ ਕਵਲ ਤੇ ਸੀ, ਉਹ ਮੁਕਤ ਨਾ ਹੋਇਆ, ਉੱਥੇ ਹੀ ਰਹਿ ਗਿਆ। ਭਗਤ ਦੇ ਮੁਖ ਵਿੱਚ ਭਗਵਾਨ ਦਾ ਨਾਮ ਦਾ ਰਸ ਏ, ਇਹਨੇ ਇਸ ਤਨ ਨੂੰ ਛੱਡਿਆ, ਮਾਲਕ ਵਿੱਚ ਜਾ ਕੇ ਮਿਲ ਗਿਆ। ਉਹ ਪਰਮਾਤਮਾ ਦਾ ਰੂਪ ਹੋ ਗਿਆ, ਉਹ ਭਗਵਾਨ ਦਾ ਰੂਪ ਹੋ ਗਿਆ।